ਕੀਰਤਪੁਰ ਸਾਹਿਬ ਨੇੜੇ ਪਤਾਲਪੁਰੀ ਵਿਖੇ ਵਗਦਾ ਇਹ ਜਲ ਸਿੱਖ ਦੀ ਲਾਸਟ ਰੈਸਟਿੰਗ ਪਲੇਸ ਵਾਂਗ ਹੈ। ਸਿੱਖ ਦਾ ਸਰੀਰ ਜਿਹੜਾ ਮਾਂ ਦੀ ਕੋਖ ਤੋਂ ਜਨਮ ਲੈਂਦਾ ਹੈ, ਹੌਲੀ-ਹੌਲੀ ਵੱਡਾ ਹੁੰਦਾ ਹੋਇਆ ਬਚਪਨ ਜਵਾਨੀ ਤੋਂ ਲੰਘਦਾ ਬੁਢੇਪੇ 'ਚ ਜਾਂ ਜਦੋਂ ਪਰਮੇਸ਼ਰ ਜੀ ਚਾਹਣ, ਆਖਰ ਜਦੋਂ ਸਰੀਰ ਖਤਮ ਹੋ ਜਾਂਦਾ ਹੈ ਤਾਂ ਸੰਸਕਾਰ ਕਰ ਦਿੱਤਾ ਜਾਂਦਾ ਹੈ। ਸੰਸਕਾਰ ਕਰਨ ਤੋਂ ਬਾਅਦ 'ਚ ਜਿਹੜੀ ਰਾਖ, ਸੁਆਹ ਜਾਂ ਹੱਡੀਆਂ ਬਚ ਜਾਂਦੀਆਂ ਹਨ, ਉਹਨਾਂ ਨੂੰ ਅਸਥੀਆਂ ਜਾਂ ਫੁੱਲ ਕਿਹਾ ਜਾਂਦਾ ਹੈ। ਵੈਸੇ ਤਾਂ ਗੁਰਮਤਿ ਅਨੁਸਾਰ ਇਹ ਫੁੱਲ ਕਿਤੇ ਵੀ ਵਗਦੇ ਜਲ ਵਿੱਚ ਪ੍ਰਵਾਹ ਕੀਤੇ ਜਾ ਸਕਦੇ ਹਨ, ਪਰ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਸਿੱਖ ਸ਼ਰਧਾ ਨਾਲ ਆਪਣੇ ਪਿਆਰ ਕਰਨ ਵਾਲਿਆਂ ਜਾਂ ਪਰਿਵਾਰ ਦੇ ਅਸਥ ਜਿਹੜੇ ਹਨ, ਉਹਨਾਂ ਨੂੰ ਪਤਾਲਪੁਰੀ ਸਾਹਿਬ ਲਿਆ ਕੇ ਇੱਥੇ ਜਲ ਪ੍ਰਵਾਹ ਕਰਦੇ ਹਨ। ਅਖੀਰ ਇੱਕ ਹੱਡੀਆਂ ਦੀ ਮੁੱਠ ਰਾਖ ਦੀ ਮੁੱਠ ਬਣ ਕੇ ਇੱਥੇ ਜਲ ਪ੍ਰਵਾਹ ਹੋ ਜਾਂਦਾ ਹੈ। ਸਰੀਰ ਦਾ ਹੰਕਾਰ ਨਹੀਂ ਕਰਨਾ ਚਾਹੀਦਾ।